ਵੱਡੀ ਨਿਲਾਮੀ ਵਾਹਨ ਮੇਲਾ, ਸ਼੍ਰੀ ਰਾਮ ਆਟੋ ਮਾਲ, ਲੁਧਿਆਣਾ, ਪੱਚੀ ਅੱਠ ਦੋ ਹਜ਼ਾਰ ਚੌਵੀ। ਮਿੱਤਰੋ, ਇੰਤਜ਼ਾਰ ਦੀਆਂ ਘੜੀਆਂ ਇੱਕ ਵਾਰ ਫੇਰ ਖਤਮ ਹੋ ਗਈਆਂ। ਨਿਲਾਮੀ ਮਿੱਤਰੋ ਫੇਰ ਆ ਗਈ। ਵਾਹਨ ਮੇਲਾ, ਬਹੁਤ ਸੋਹਣੇ ਸਾਫ਼ ਕੰਡੀਸ਼ਨ ਦੇ ਵਿੱਚ ਵਾਹਨ ਆ। ਲੁਧਿਆਣੇ ਫਿਰੋਜ਼ਪੁਰ ਰੋਡ, ਪਿੰਡ ਗਹੌਰ ਨੇੜੇ ਮੁੱਲਾਪੁਰ, ਲੁਧਿਆਣਾ, ਐਨ ਐਚ ਪਚਾਨਵੇਂ। ਨਵੀਂ ਵੀਡੀਓ ਦੇਖਣ ਲਈ ਸੰਦਾਂ ਦੀ ਜਿਹੜੀ ਕੰਡੀਸ਼ਨ ਹੈ ਸਾਰੀ, ਕਿਵੇਂ ਦੇ ਸੰਦ ਹੁੰਦੇ ਆ, ਉਹ ਵੀਡੀਓ ਆਪਾਂ ਇਹ ਪੇਜ ਦੇ ਵਿੱਚ ਪਾਵਾਂਗੇ। ਤੇ ਵੀਡੀਓ ਪਹਿਲਾਂ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਤੇ ਸ਼ੇਅਰ ਕਰੋ ਤਾਂ ਜੋ ਤੁਸੀਂ ਸਭ ਤੋਂ ਪਹਿਲਾਂ ਵੀਡੀਓ ਦੇਖ ਸਕੋ। ਕੰਟੈਕਟ ਨੰਬਰ ਹੈ ਜਿਹੜੇ ਉਹ ਸਕਰੀਨ ਤੇ ਚੱਲ ਰਹੇ ਆ। ਇੱਕ ਟੋਕਨ ਦੇ ਨਾਲ ਇੱਕ ਬੰਦਾ ਹੀ ਅੰਦਰ ਐਂਟਰ ਕਰ ਸਕੂਗਾ। ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਜਿਹੜੇ ਉਹ ਤੁਹਾਨੂੰ ਨਾਲ ਲੈ ਕੇ ਆਉਣੇ ਪੈਣਗੇ। ਉੱਥੇ ਤੁਹਾਨੂੰ ਟੋਕਨ ਮਿਲੂਗਾ ਤੇ ਇੱਕ ਜਣਾ ਤੁਹਾਡੇ ਨਾਲ ਅੰਦਰ ਜਾ ਸਕੂਗਾ। ਤੇ ਜੇ ਤੁਹਾਡਾ ਸੌਦਾ ਬਣਦਾ ਨਿਲਾਮੀ 'ਚ, ਉਹ ਵੀਹ ਹਜ਼ਾਰ ਇੱਕ ਸੌ ਵੀਹ ਰੁਪਏ ਤੁਹਾਡੇ ਨਾਲ ਐਡਜਸਟ ਕਰ ਲਏ ਜਾਣਗੇ ਵਿੱਚ, ਨਹੀਂ ਤਾਂ ਤੁਹਾਨੂੰ ਵਾਪਸ ਕਰ ਦਿੱਤੇ ਜਾਣਗੇ। ਪੈਨ ਕਾਰਡ, ਆਧਾਰ ਕਾਰਡ ਨਾਲ ਲੈ ਕੇ ਆਉਣਾ ਜ਼ਰੂਰੀ ਆ। ਸੱਜਣ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰੋ। ਜਿਹੜੇ ਸੰਦ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ, ਖੇਤੀ ਦੇ ਸੰਦ ਵੀ ਹੋਣਗੇ, ਕਾਰਾਂ ਵੀ, ਮੋਟਰਸਾਈਕਲ ਵੀ, ਇਦਾਂ ਦੇ ਬਹੁਤ ਸਾਰੇ ਸੰਦ ਆ। ਤੇ ਕੁਝ ਸੰਦ ਹੁੰਦੇ ਇਸ ਵਾਰ ਨਿਲਾਮੀ ਦੇ ਵਿੱਚ ਨਹੀਂ ਵੀ ਲਾਏ ਜਾਂਦੇ, ਉਹ ਅਗਲੀ ਵਾਰੀ ਲਾਏ ਜਾਂਦੇ ਆ। ਤੇ ਅਗਲੀ ਡੇਟ ਦੀ ਜਿਹੜੀ ਜਾਣਕਾਰੀ ਦੀ ਵੀਡੀਓ ਤੁਹਾਨੂੰ ਮਿਲਦੀ ਰਹੂਗੀ, ਉਹ ਤੁਸੀਂ ਪੇਜ ਫੋਲੋ ਕਰ ਲਓ। ਨਵੀਂ ਡੇਟ ਹੈ ਜਿਹੜੀ ਆਪਾਂ ਇਸੇ ਪੇਜ ਦੇ ਮਾਧਿਅਮ ਰਾਹੀਂ ਤੁਹਾਨੂੰ ਐਡਰੈਸ, ਪਤਾ ਸਾਰਾ ਕੁਝ ਨੋਟ ਕਰਾਉਂਦੇ ਰਵਾਂਗੇ। ਨਿਲਾਮੀ ਦੇਖਦੇ ਰਹਿਣ ਲਈ ਪੇਜ ਨੂੰ ਫੋਲੋ ਕਰੋ ਤੇ ਪੇਜ ਨਾਲ ਵੱਧ ਤੋਂ ਵੱਧ ਜੁੜੋ ਤੇ ਸ਼ੇਅਰ ਕਰ ਦਿਓ ਦੱਬ ਕੇ। ਸਾਰਾ ਕੁਝ ਹੈ ਜਿਹੜਾ ਆਪਾਂ ਸਕਰੀਨ ਤੇ ਦਿੱਤਾ ਹੋਇਆ। ਧੰਨਵਾਦ।